ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਜਦੋਂ ਲੰਘਦੇ ਆ ਤਾਂ ਪਹਿਲਾ ਪਿੰਡ ਉਸ ਸੜਕ ਦੇ ਉੱਤੇ ਦੋਸਤੋ ਇਹ ਬਰਗਾੜੀ ਆਉਂਦਾ, ਢਿੱਲਵਾਂ ਤੋਂ ਬਾਅਦ ਚ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਇਹ ਬਾਈ ਵੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਝੋਟੀਆਂ ਆਉਂਦੀਆਂ ਵਿਕਰੀ ਵਾਲੀਆਂ। ਅੱਜ ਦੀ ਜਿਹੜੀ ਵੀਡੀਓ ਆ, ਉਹਦੇ 'ਚ ਤਿੰਨ ਨਗ ਤੁਹਾਨੂੰ ਦਿਖਾ ਰਹੇ ਆ, ਜਿਹਦੇ 'ਚ ਦੋ ਝੋਟੀਆਂ ਤੁਸੀਂ ਪਹਿਲੇ ਦੋਵਾਂ ਨੰਬਰਾਂ ਤੇ ਦੇਖ ਰਹੇ ਹੋ ਤੇ ਇੱਕ ਕੱਟਾ ਵੀ ਇਹਨਾਂ ਕੋਲ ਵਿਕਰੀ ਵਾਸਤੇ ਆਇਆ ਹੋਇਆ। ਸੋ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਪਹਿਲੀ ਝੋਟੀ ਬਾਰੇ। ਮੁਰਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੁਰਾਦ, ਅੱਜ ਤਿੰਨ ਨਗ ਆਪਣੇ ਕੋਲ?
ਹਾਂਜੀ, ਤਿੰਨ ਹੈ ਜੀ।
ਪਹਿਲੇ ਨੰਬਰ ਤੇ ਝੋਟੀ ਜਿਹੜੀ, ਇਹ ਉਮਰ ਕਿਵੇਂ ਆ, ਦੰਦੋਂ ਕਿਵੇਂ ਆ ਇਹ?
ਇਹ ਹੈਗੀ ਹੈ ਬਈ 2 ਸਾਲ ਤੋਂ ਮਤਲਬ ਕਿ 2-4 ਮਹੀਨੇ ਘੱਟ ਆ।
ਠੀਕ ਹੈ, ਦੰਦੋਂ ਕਿਵੇਂ?
ਦੰਦੋਂ ਖੀਰੀ ਹੈ ਬਾਈ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ 35,000 ਰੁਪਈਆ।
ਖੋਲ ਲੈਣ। ਸੋ ਦੋਸਤੋ, ਰੇਟ 35,000 ਹੈ, ਦੰਦੋਂ ਖੀਰੀ ਹੈ। ਉਮਰ ਦਾ ਅੰਦਾਜ਼ਾ ਤੁਸੀਂ ਲਾ ਲਓਗੇ, ਸਿੰਗ ਇਹ ਕੁੰਡਿਆਂ ਦੀ ਹੈ।
ਸਿੰਗ ਤਾਂ ਜਮਾਂ ਹੀ ਕੁੰਡਾ ਹੈ ਜੀ।
ਸਿੰਗ ਤਾਂ ਵਾਕਈ ਨਾਲ ਹੀ ਮੁੜਿਆ ਹੋਇਆ ਦੋਸਤੋ ਇਹਦਾ। 35,000 ਰੇਟ ਹੈ, ਸੰਭੀ ਸੰਭਾਈ ਝੋਟੀ ਹੈ। ਛੇਤੀ ਜਿਹੜਾ ਉਹ ਗੱਭਣ ਹੋਣ ਵਾਲੀ, ਮਤਲਬ ਸਾਉਣ ਭਾਦੋਂ ਦੇ ਵਿੱਚ ਆਮ ਤੌਰ ਤੇ ਆਪਾਂ ਮੰਨਦੇ ਆ ਵੀ ਪਸ਼ੂ ਜਿਹੜੇ ਉਹ ਗੱਭਣ ਹੁੰਦੇ ਆ, ਮੱਝਾਂ ਦੀ ਜੇ ਗੱਲ ਕਰੀਏ ਤਾਂ ਇਹ ਉਸੇ ਰੁੱਤ ਦੇ ਵਿੱਚ ਆਸ ਹੈ ਵੀ ਇਹ ਜਿਹੜਾ ਉਹ ਗੱਭਣ ਹੋ ਜੂਗੀ ਤੇ ਤੁਹਾਡੇ ਕੋਲ ਮੱਝ ਤਿਆਰ ਹੋ ਜਾਣੀ ਹੈ। ਸੋ ਇਹ ਝੋਟੀ ਪਹਿਲੇ ਨੰਬਰ ਤੇ, ਬਿਲਕੁਲ ਹੀ ਨਾਲ ਮੁੜਿਆ ਹੋਇਆ ਸਿੰਗ ਤੇ ਜਿੰਨੀ ਸਿੰਗਾਂ ਦੀ ਸੋਹਣੀ ਹੈ ਉਨੀ ਥੱਲੋਂ ਵੀ ਸਾਫ਼ ਸੁਥਰੀ ਝੋਟੀ। ਤੁਹਾਨੂੰ ਥਣ ਇਹਦੇ ਮੈਂ ਦਿਖਾਊਂਗਾ, ਬਿੱਥੀ ਬੜੀ ਚੰਗੀ ਥਣਾਂ ਦੇ ਵਿੱਚ, ਬਣਾਵਟ ਉੱਤੋਂ ਢਾਂਚੇ ਦੀ ਦੇਖ ਲਓ, ਖੜਨੀ ਖੁੜਨੀ ਝੋਟੀ ਦੀ ਚੰਗੀ ਹੈ ਦੋਸਤੋ। 35,000 ਇਹਦਾ ਰੇਟ ਹੈ। ਥਣਾਂ ਦੀ ਬੜੀ ਸਾਫ਼, ਬਹੁਤ ਬਿੱਥੀ ਦੇ ਉੱਤੇ ਥਣ ਹੈ, ਬਹੁਤ ਰਹਿਣ ਦੇ। ਸੋ ਇਹ ਝੋਟੀ ਪਹਿਲੇ ਨੰਬਰ ਤੇ, ਇਹ ਤੋਂ ਅੱਗੇ ਇੱਕ ਹੋਰ ਝੋਟੀ। ਇਹ ਮੁਰਾਦ 2 ਨੰਬਰ ਵਾਲੀ ਦੰਦੋਂ ਕਿਵੇਂ ਬਈ?
ਦੰਦੋਂ ਖੀਰੀ ਹੈ ਜੀ ਬਈ।
ਕੀ ਰੇਟ ਹੈ ਇਹਦਾ?
ਰੇਟ ਇਹਦਾ ਵੀ 35,000 ਰੁਪਈਆ ਬਾਈ।
ਖੋਲੀ ਨੂੰ। ਸੋ ਰੇਟ ਦੋਸਤੋ ਦੋਵਾਂ ਦੇ ਸੇਮ ਹੈ ਤੇ ਦੰਦੋਂ ਇਹ ਵੀ ਖੀਰੀ ਹੈ, 35,000 ਹੀ ਰੇਟ ਹੈ।
ਰੇਟ ਆਪਾਂ ਕਿਉਂਕਿ ਜਾਇਜ਼ ਕੀਤੇ ਜਮਾਂ ਤੇ ਮਾਣ ਤਾਨ ਮਾੜਾ ਮੋਟਾ ਹੀ ਹੋਊਗਾ ਜੀ ਇਹਦੇ।
ਚੱਲ ਕਰਦੀ ਥੋੜਾ ਬਹੁਤ। ਸੋ ਦੋਸਤੋ, ਬਾਈ ਕਹਿੰਦਾ ਵੀ ਰੇਟ ਮੈਂ ਆਪਦੇ ਵੱਲੋਂ ਵਾਜਬ ਜਿਹੇ ਕੀਤੇ, ਤੁਸੀਂ ਜੱਚਦਾ ਪਸ਼ੂ ਖਰੀਦ ਲਿਓ। ਇਹਦਾ ਵੀ ਢਾਂਚਾ ਚੰਗਾ, ਥਣ ਇਹਦੇ ਵੀ ਚਾਰ ਹੀ ਹੈ, ਬਾਕੀ ਤੁਹਾਨੂੰ ਦਿਖਾ ਦੂੰਗਾ। ਸੋ ਇਹਦੇ ਸਟਰਕਚਰ ਨੂੰ ਵੀ ਦੇਖ ਸਕਦੇ ਹੋ। ਡਿਮਾਂਡ ਦੋਸਤੋ ਇਹ ਦੋ ਝੋਟੀਆਂ ਦੀ 70,000 ਰੁਪਇਆ। ਸੋ 35-35 ਹਜ਼ਾਰ ਸੇਮ ਰੇਟ ਹੈ। ਤੁਸੀਂ ਜਿਹੜਾ ਨਗ ਖਰੀਦਣਾ ਚਾਹੋ, ਉਹਦੇ ਲਈ ਗੱਲਬਾਤ ਬਾਈ ਨਾਲ ਕਰ ਲਓ ਜੇ। ਇੱਕੋ ਜਿਹੀ ਕੀਮਤ ਇਹਨਾਂ ਦੀ ਰੱਖੀ ਗਈ ਹੈ, ਡਿਮਾਂਡ ਇਹਨਾਂ ਦੀ ਜਿਹੜੀ ਕੀਤੀ ਹੈ। ਚਾਰ ਹੀ ਥਣ ਆ ਦੋਸਤੋ ਇਹਦੇ ਵੀ, ਸੋਹਣੇ ਥਣ ਹੈ, ਉਹ ਤੁਸੀਂ ਇੱਥੋਂ ਦੇਖ ਲਓ। ਝੋਟੀ ਇਸ ਦੇ ਵੀ ਥਣ ਬਹੁਤ ਸੋਹਣੇ।
ਹੋਊਗੀ।
ਜਿਹੜਾ ਇਹ ਕੱਟਾ ਹੈ, ਇਹ ਦੰਦੋਂ ਕਿਵੇਂ ਹੈ?
ਇਹ ਵੀ ਖੀਰਾ ਹੈ ਜੀ, ਇਹ ਤਾਂ ਹਜੇ 1.5 ਸਾਲ ਦਾ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ 40,000 ਰੁਪਏ।
ਖੋਲੇ। ਸੋ ਦੋਸਤੋ, ਰੇਟ 40,000 ਤੇ ਦੰਦੋਂ ਖੀਰਾ।
ਜੈਡ ਬਲੈਕ ਵਾਂਗੂ ਹੀ ਹੈ, ਦੋ ਕੁ ਵਾਲ ਹੀ ਚਿੱਟੇ ਹੈ ਜੀ।
ਠੀਕ ਹੈ। ਸੋ ਦੋਸਤੋ, ਵੈਸੇ ਇਹ ਕੱਟਾ ਬਹੁਤ ਸੋਹਣਾ ਦਿਸਦਾ ਹੈ, ਸਿੰਗ ਬਿਲਕੁਲ ਕੁੰਡਾ ਹੈ, ਢਾਂਚਾ ਸੋਹਣਾ ਹੈ, ਸਾਫ ਸੁਥਰਾ ਕੱਟਾ ਹੈ। ਪੂਛ ਦੇ ਵਿੱਚ ਲਗਭਗ ਤੁਸੀਂ ਇਹਨੂੰ ਕਾਲਾ ਹੀ ਮੰਨ ਲਓ, ਦੋ ਕੁ ਵਾਲ ਹੇਠੋਂ ਜੋ ਜਿਹੜੇ ਉਹ ਚਿੱਟੇ ਦਿਸਦੇ ਆ। ਵੈਸੇ ਸਿੰਗ ਬਿਲਕੁਲ ਕੁੰਡਿਆਂ ਦਾ, ਉਹ ਤੁਸੀਂ ਦੇਖ ਹੀ ਸਕਦੇ ਹੋ। ਸੋ 1.5 ਕੁ ਸਾਲ ਉਮਰ ਹੈ, ਬਣਤਰ ਬੜੀ ਚੰਗੀ ਕੱਟੇ ਦੀ, ਜਿਹਨੂੰ ਜਚੇ ਉਹ ਵੀਰ ਕੰਟੈਕਟ ਕਰ ਲਿਓ ਜੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਦੱਸੋ, ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਸੀ ਤੇ ਤਿੰਨਾਂ ਦੀ ਕੀਮਤ ਜਿਹੜੀ, ਡਿਮਾਂਡ ਜਿਹੜੀ ਆ, ਉਹ 1,10,000 ਹੈ।
ਦਿਖਾ ਦੀ ਬਈ ਕੱਟਾ।
ਸੋ ਇਹ ਦੋਸਤੋ ਨਗ ਜਿਹੜੇ ਉਹ ਵਿਕਰੀ ਵਾਲੇ ਸੀਗੇ ਤਿੰਨ, ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।